ਜਿਹੜੇ ਨਿਗੁਰੇ ਲੋਕ, ਵਪਾਰੀ ਲੋਕ, ਬੌਣੇ ਕੱਦ ਦੇ ਲੋਕ ਉੱਥੇ ਬਿਰਾਜਮਾਨ ਹੋ ਕੇ ਅਕਾਲ ਤਖਤ ਦੀ ਸ਼ੋਭਾ ਨੂੰ ਘਟਾ ਰਹੇ ਨੇ ਤੇ ਤਮਾਸ਼ਾ ਬਣਾ ਰਹੇ ਨੇ। ਇਹ ਤਕਰੀਬਨ ਇੱਕ ਹਫ਼ਤੇ ਤੋਂ ਤੁਸੀਂ ਦੇਖੋ ਜੋ ਕੁਛ ਅਕਾਲ ਤਖਤ ਤੇ ਹੋ ਰਿਹਾ, ਉਹ ਸਾਡੇ ਲਈ ਮਜ਼ਾਕ ਦਾ ਵਿਸ਼ਾ ਬਣਿਆ ਹੋਇਆ। ਕੀ ਕੱਢਿਆ ਇਹਨਾਂ ਨੇ, ਕੀ ਪਾਇਆ, ਲੜਾਈ ਕਾਹਦੀ ਸੀ ਤੇ ਸਿੱਟਾ ਕੀ ਨਿਕਲਿਆ। ਤੋ ਆਫਟਰ ਆਲ ਮੈਂ ਤੁਹਾਨੂੰ ਮੁੱਕ ਦੀ ਗੱਲ ਦੱਸਾਂ, ਇਹ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਇੱਕੋ ਹੀ ਗੱਲ ਲਈ ਬੈਠਾ ਕਿ ਇਸ ਤਖਤ ਨੂੰ, ਇਸ ਤਖਤ ਦੀ ਥੋੜ੍ਹਾ ਜਿਹਾ ਉੱਚਾ ਕਰ ਬਸ, ਇਸ ਤਖਤ ਦੀ ਦੁਰਵਰਤੋਂ ਕਰਕੇ ਤੇ ਕਿਵੇਂ ਨਾ ਕਿਵੇਂ ਉਹ ਆਪਣਾ ਖੁੱਸਿਆ ਰਾਜ ਦੁਬਾਰਾ ਵਾਪਸ ਹਾਸਲ ਕਰੇ। ਇਹ ਗੜਗੱਜ ਸਿੰਘ ਜਿਹੜੇ ਲਿਆਉਂਦੇ ਨੇ ਵਾਰੀ-ਵਾਰੀ, ਇੱਕ ਗੜਗੱਜ ਸਿੰਘ ਜਾਂਦਾ, ਦੂਜਾ ਆਉਂਦਾ। ਕਮੀਜ਼ ਦੀ ਤਰ੍ਹਾਂ ਇਹਦੇ ਬਾਪ ਨੇ ਬਦਲੇ ਤੇ ਕਮੀਜ਼ ਦੀ ਤਰ੍ਹਾਂ ਹੀ ਇਹ ਬਦਲਿਆ। ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ, ਉਹਦੇ ਤਖਤ ਦੇ ਉੱਤੇ ਪੰਜ ਪ੍ਰਧਾਨੀ ਮਰਿਆਦਾ, ਜਿਹਨੂੰ ਅਸੀਂ ਕਹਿੰਦੇ ਪੰਥ ਤੇ ਗ੍ਰੰਥ ਦਾ ਸਿਧਾਂਤ ਲਾਗੂ ਆ। ਕੱਲਾ ਜਥੇਦਾਰ ਕੁਛ ਨਹੀਂ ਹੁੰਦਾ, ਜਥੇਦਾਰ ਤੇ ਇੱਕ ਬੁਲਾਰਾ ਹੈ ਪੰਜਾਂ ਸਿੱਖਾਂ ਦਾ। ਜਥੇਦਾਰ ਅਕਾਲ ਤਖਤ ਇਕੱਲੇ ਦੀ ਕੋਈ ਪੋਸਟ ਨਹੀਂ। ਇਹ ਅਸੀਂ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੀ ਘਾਟ ਹੋਣ ਕਰਕੇ ਇਹ ਲੋਕ, ਸਿਆਸੀ ਲੋਕ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਜਿਹੜੀ ਪੰਜ ਸਿੰਘਾਂ ਦੀ ਪੰਚਾਇਤ ਆ, ਉਹ ਦਸਮ ਪਾਤਸ਼ਾਹ ਨੇ ਪਰਖ ਦੀ ਕਰ ਪਰਖ ਲੈ ਕੇ ਤਲਵਾਰ ਦੀ ਧਾਰ ਤੇ ਪਰਖ ਕੇ ਤਿਆਰ ਕੀਤੀ ਸੀ। ਉਹਨਾਂ ਪੰਜਾਂ ਸਿੱਖਾਂ ਦੀ ਪੰਚਾਇਤ ਨੂੰ ਹੀ ਗੁਰੂ ਖਾਲਸਾ ਕਿਹਾ ਸੀ ਗੁਰੂ ਸਾਹਿਬ ਨੇ, ਗੁਰੂ ਖਾਲਸਾ ਕਹਿ ਕੇ ਬੁਲਾਇਆ ਸੀ। ਪੁਰਾਤਨ ਕਵੀ ਜਿਹੜਾ ਸਮਕਾਲੀ ਕਵੀ ਸੀ, ਉਹ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਸਿੱਖਾਂ ਨੂੰ ਕਿਹਾ ਸੀ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਸਾਹਿਬ ਨੇ ਉਹਨਾਂ ਪੰਜਾਂ ਨੂੰ ਗੁਰੂ ਕਹਿ ਕੇ ਬੁਲਾਇਆ ਤੇ ਗੁਰੂ ਕਹਿ ਕੇ ਹੀ ਦੀਖਿਆ ਮੰਗੀ ਕਿ ਦਾਸ ਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਫਿਰ ਉਹਨਾਂ ਪੰਜਾਂ ਨੇ ਕਿਹਾ ਸੀ ਕਿ ਅਸੀਂ ਸੀਸ ਦੀ ਦਾਤ, ਸੀਸ ਦੇ ਕੇ ਦਾਤ ਲਈ, ਤੁਸੀਂ ਕੀ ਲੈ ਕੇ ਆਏ ਹੋ? ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੀ ਕਿ ਮੈਂ ਸੀਸ ਨਹੀਂ ਸਰਬੰਸ ਦੇਵਾਂਗਾ।
ਤੋਂ ਗੁਰੂ ਸਾਹਿਬ ਜੀ ਨੇ ਸਰਬੰਸ ਦਿੱਤਾ ਤਾਂ ਇਹ ਸੰਸਥਾ ਹੋਂਦ ਵਿੱਚ ਆਈ। ਉਹ ਉਸ ਸੰਸਥਾ ਦੀ ਮਿੱਟੀ ਪਲੀਤ ਕਰਕੇ ਰੱਖ ਦਿੱਤੀ ਇਸ ਪਰਿਵਾਰ ਨੇ। ਇਹ ਸੰਸਥਾ ਅਕਾਲ ਤਖਤ ਤੇ ਸੁਸ਼ੋਭਿਤ ਹੋਵੇ ਤੇ ਸਾਨੂੰ ਗੁਰੂ ਦਾ ਰੁਤਬਾ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੋਤੀ ਜੋਤ ਸਮਾਉਣ ਤੋਂ ਬਾਅਦ ਸਾਨੂੰ ਲਵਾਰਸ ਨਹੀਂ ਛੱਡਿਆ, ਸਾਨੂੰ ਲਵਾਰਸ ਛੱਡ ਕੇ ਨਹੀਂ ਗਏ, ਸਾਨੂੰ ਗੁਰੂ ਦੇ ਕੇ ਗਏ, ਗੁਰੂ ਦੇ ਲੜ ਲਾ ਕੇ ਗਏ। ਨੰਦੇੜ ਦੇ ਵਿੱਚ ਇਹ ਕਹਿ ਕੇ ਗਏ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਇਹ ਆਤਮਾ ਗ੍ਰੰਥ ਤੇ ਪ੍ਰਾਣ ਪੰਥ ਜਿਹੜਾ ਸਾਡਾ ਗੁਰੂ ਹੈ। ਪ੍ਰਾਣ ਪੰਥ ਤੋਂ ਭਾਵ ਹੈ ਪੰਜ ਸਿੰਘ। ਗੁਰੂ ਸਾਹਿਬ ਜੀ ਦਾ ਹੁਕਮ ਸੀ, ਜੇ ਮੇਰਾ ਦਰਸ਼ਨ, ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਮੇਰੀ ਆਤਮਾ ਦੇ ਦਰਸ਼ਨ ਹੋਣਗੇ। ਜੇ ਤੁਸੀਂ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਅੱਜ ਲੱਭ ਲਓ ਇਹ ਪੰਜ ਪਿਆਰੇ, ਕਿਹਨਾਂ ਦੇ ਦਰਸ਼ਨ ਕਰੀਏ ਅਸੀਂ? ਜਿਹੜੇ ਬਾਦਲ ਦੇ ਸਾਜੇ ਹੋਏ ਆ, ਨਗੁਰੇ ਦੇ, ਨਾਪਾਕ ਦੇ, ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕਾਤਲਾਂ ਨੂੰ ਪਨਾਹ ਦੇਣ ਵਾਲੇ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹਾਲ ਮਾਰਨ ਨਾਰਾ ਮਾਰਨ ਵਾਲੇ, ਸਿੱਖ ਬੱਚਿਆਂ ਨੂੰ ਗੋਲੀਆਂ ਮਰਾਉਣ ਵਾਲੇ ਦੇ, ਇਹਦੇ ਅਸੀਂ ਜੋ ਕੁਝ ਵੀ ਇਸ ਬੰਦੇ ਨੇ ਸਾਨੂੰ ਨਿਜ਼ਾਮ ਦਿੱਤਾ ਹੈ, ਉਹਦੇ ਲਈ ਅਸੀਂ ਮੈਂ ਤੁਹਾਨੂੰ ਅੱਜ ਦੱਸਣਿਆ ਦੱਸਣ ਲੱਗਾ। ਨੰਦੇੜ ਦਾ ਤਖਤ ਸਾਡੇ ਹੱਥੋਂ ਨਿਕਲ ਗਿਆ। ਉਹ ਅੱਜ ਭਾਜਪਾ ਸਰਕਾਰ ਉਹਦਾ ਨਿਯਤ ਕਰਦੀ ਹੈ ਕਿ ਚੇਅਰਮੈਨ ਕੌਣ ਹੋਊਗਾ। ਇਹ ਉੱਥੋਂ ਦਾ ਸੰਵਿਧਾਨ ਬਣ ਚੁੱਕਾ। ਪਾਉਂਟਾ ਸਾਹਿਬ ਦਾ ਦਿੱਲੀ ਦੀ ਕਮੇਟੀ ਐਸੇ ਬੌਣੇ ਹੱਥਾਂ 'ਚ ਦਿੱਤੀ ਪ੍ਰਕਾਸ਼ ਸਿੰਘ ਬਾਦਲ ਨੇ ਆਗੂ ਬਣਾ ਕੇ, ਉਹ ਸਾਰੇ ਦੇ ਸਾਰੇ ਭਾਜਪਾ ਜਾ ਵੜੇ। ਅੱਜ ਉਹ ਪ੍ਰਬੰਧਕ ਕਮੇਟੀ ਭਾਜਪਾ ਲਈ ਸੇਵਾ 'ਚ ਲੱਗੀ ਹੋਈ। ਇੱਥੇ ਹਰਿਆਣੇ ਦੀ ਕਮੇਟੀ ਵੀ ਉਹਨਾਂ ਦੇ ਹੱਥ 'ਚ ਆ ਗਈ। ਕਿਸੇ ਨੂੰ ਇਲੈਕਸ਼ਨ ਨਹੀਂ ਲੜਨ ਦਿੱਤਾ ਉਹਨਾਂ ਨੇ, ਅਕਾਲੀ ਸ਼ਬਦ ਨਹੀਂ ਯੂਜ਼ ਹੋਣ ਦਿੱਤਾ। ਆਜ਼ਾਦ ਖੜੇ ਕਰਕੇ ਤੇ ਆਜ਼ਾਦਾਂ ਨੂੰ ਖਰੀਦ ਕੇ ਅੱਜ ਆਪਣੀ ਕਮੇਟੀ ਬਣਾ ਲਈ। ਇੱਥੇ ਤੁਸੀਂ ਸੁਚੇਤ ਨਾ ਹੋਏ ਤੇ ਇਹ ਸਾਡੀ ਜਿਹੜੀ ਧਰੋਹਰ ਆ ਧਰਮ ਦੀ, ਗੁਰੂ ਨਾਨਕ ਦੀ ਪਾਤਸ਼ਾਹੀ ਆ, ਬਾਬੇ ਕਿਆਂ ਦੀ ਦੀਨ ਦੀ ਪਾਤਸ਼ਾਹੀ ਆ, ਉਹ ਵੀ ਬਾਬਰ ਦੇ ਪੈਰਾਂ 'ਚ ਰੋਲੋਗੀ। ਮੇਰੀ ਇਹ ਪੀੜਾ, ਮੇਰੀ ਇਹ ਤਕਲੀਫ ਆ ਜਿਹੜੀ ਮੈਂ ਤੁਹਾਨੂੰ ਦੱਸਣ ਆਇਆ ਕਿ ਆਪਾਂ ਰਲ ਮਿਲ ਕੇ ਸਿੱਖ ਹੋਣ ਦੇ ਨਾਤੇ ਇਸ ਸੰਸਥਾ ਨੂੰ, ਇਸ ਗੁਰੂ ਘਰ ਨੂੰ, ਇਸ ਸੱਚੀ ਪਾਤਸ਼ਾਹੀ ਨੂੰ ਬਚਾਈਏ। ਜੇ ਅਸੀਂ ਇਹ ਉਦਮ ਨਾ ਕੀਤਾ ਤੇ ਅਸੀਂ ਦੇਣਦਾਰ ਹੋਵਾਂਗੇ ਆਉਣ ਵਾਲੇ ਭਵਿੱਖ ਦੇ ਤੇ ਆਉਣ ਵਾਲੀ ਪਨੀਰੀ ਦੇ। ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਇਹ ਜਿਹੜੀ ਗੁਰੂ ਨਾਨਕ ਦੀ ਪਾਤਸ਼ਾਹੀ ਆ, ਇਸ ਨੂੰ ਸਲਾਮਤ ਨਾ ਰੱਖਿਆ ਤੇ ਆਉਣ ਵਾਲਾ ਭਵਿੱਖ ਸਾਡਾ ਕਿਹੋ ਜਿਹਾ ਹੋਊਗਾ। ਨਾ ਅਕਾਲ ਤਖਤ ਸਾਡਾ ਹੋਊ, ਨਾ ਉੱਥੋਂ ਦਾ ਮੈਸੇਜ ਸਾਡਾ ਹੋਊ, ਉਹ ਦਿੱਲੀ ਸਰਕਾਰ ਦੇ ਹੋਣਗੇ। ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੀ ਤੇ ਪੈਗਾਮ ਉੱਥੋਂ ਮਿਲਣਗੇ ਬਾਬਰ ਦੇ।
ਇਹ ਜੇ ਤੁਸੀਂ ਇਸ ਨੂੰ ਪਸੰਦ ਕਰਦੇ ਹੋ ਤੇ ਤੁਹਾਡੀ ਮਰਜ਼ੀ, ਨਹੀਂ ਤੇ ਮੇਰੀ ਤੇ ਮੈਂ ਤੇ ਹੋਕਾ ਦੇਣ ਵਾਲਾ ਪਹਿਰੇਦਾਰ ਹਾਂ ਤੁਹਾਡਾ। ਮੈਂ ਨਾ ਤੁਹਾਡਾ ਕੁਝ ਵਿਗਾੜਿਆ, ਪਹਿਲੇ ਚਾਲੀ ਪੰਤਾਲੀ ਸਾਲ ਤੋਂ ਮੈਂ ਸੇਵਾ 'ਚ ਲੱਗਾ, ਨਾ ਮੈਂ ਕਦੀ ਲਾਲਚ ਕੀਤਾ ਇਲੈਕਸ਼ਨ ਲੜਨ ਦਾ। ਕਦੀ ਲੋਕ ਸਭਾ ਲੜੀ ਹੋਵੇ ਤਾਂ ਦੱਸੋ, ਕਦੀ ਵਿਧਾਨ ਸਭਾ ਲੜੀ ਹੋਵੇ ਤਾਂ ਦੱਸੋ। ਮੈਂ ਤਾਂ ਚੇਂਜ ਲਿਆਉਣ ਲਈ ਦੁਹਾਈ ਦਿੰਦਾ ਰਿਹਾ ਤਕਰੀਬਨ ਨੜਿਨਵੇਂ ਤੋਂ ਲਗਾਤਾਰ। ਮੈਂ ਤੁਹਾਨੂੰ ਦੱਸ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਸਾਡੇ ਕੌਮ ਲਈ ਬੜਾ ਮਾੜਾ ਸਾਬਤ ਹੋ ਰਿਹਾ, ਤੁਸੀਂ ਇਸ ਨੂੰ ਚੇਂਜ ਕਰ ਦਿਓ। ਪਰ ਤੁਸੀਂ ਉਹਨੂੰ ਤਿੰਨ ਸਰਕਾਰਾਂ ਦੇ ਦਿੱਤੀਆਂ। ਤਿੰਨ ਸਰਕਾਰਾਂ ਲੈ ਕੇ ਉਸ ਬੰਦੇ ਨੇ ਜੋ ਸਾਡੀ ਕੌਮ ਦਾ ਹਾਲ ਕੀਤਾ, ਅੱਜ ਨਾ ਤੁਹਾਨੂੰ ਅਕਾਲੀ ਦਲ ਲੱਭਦਾ, ਨਾ ਪ੍ਰਬੰਧਕ ਕਮੇਟੀ ਲੱਭਦੀ ਆ, ਨਾ ਤੁਹਾਨੂੰ ਸਿਧਾਂਤ ਲੱਭਦੇ ਨੇ, ਨਾ ਗੁਰੂ ਦੀ ਗੋਲਕ ਦਾ ਸਰਮਾਇਆ ਲੱਭਦਾ। ਸਾਰਾ ਕੁਝ ਉਜਾੜ ਕੇ ਰੱਖ ਦਿੱਤਾ ਇਸ ਪਰਿਵਾਰ ਨੇ। ਤੇ ਹਾਲੀ ਤੱਕ ਵੀ ਤੁਸੀਂ ਦੇਖੋ, ਪੰਦਰਾਂ ਸਾਲ ਹੋ ਗਏ, ਸੈਂਟਰ ਸਰਕਾਰ ਨੇ ਇਹਦੇ ਤੇ ਮਿਹਰਬਾਨ ਹੋ ਕੇ ਇਹਨੂੰ ਇਹਦੀਆਂ ਚਾਬੀਆਂ ਫੜਾਈਆਂ ਨੇ ਪ੍ਰਬੰਧਕ ਕਮੇਟੀ ਦੀਆਂ, ਇਲੈਕਸ਼ਨ ਨਹੀਂ ਹੋਣ ਡਏ। ਇਹ ਬਹੁਤ ਵੱਡਾ ਦੁਖਾਂਤ ਆ ਸਾਡਾ। ਕਿਸੇ ਵੀ ਸੰਸਥਾ ਦੇ ਇਲੈਕਸ਼ਨ ਪੰਜ ਸਾਲ ਤੋਂ ਬਾਅਦ ਕਦੀ ਲੇਟ ਨਹੀਂ ਹੋਏ, ਕਦੀ ਵਿਧਾਨ ਸਭਾ ਦੇ ਇੱਕ ਦਿਨ ਨਹੀਂ ਲੇਟ ਹੁੰਦੇ, ਲੋਕ ਸਭਾ ਇੱਕ ਦਿਨ ਨਹੀਂ ਲੇਟ ਹੁੰਦੀ, ਪੂਰੇ ਦੇਸ਼ ਦੀ ਜਿਹੜੀ ਅ, ਅਦਾਲਤ ਆ, ਜਿਹੜੀ ਸੰਸਥਾ ਆ। ਪਰ ਸਾਡੀ ਪ੍ਰਬੰਧਕ ਕਮੇਟੀ ਜਿਹਦਾ ਅਸੀਂ ਜਿਹਦੇ ਵਿੱਚ ਅਸੀਂ ਅਧਿਕਾਰ ਲਿਆ ਵੋਟ ਪਾਉਣ ਦਾ ਅੰਗਰੇਜ਼ ਤੋਂ, ਤੇ ਲਿਆ ਉਦੋਂ ਜਦੋਂ ਅਸੀਂ ਗੁਲਾਮ ਹੁੰਦੇ ਸੀ, ਆਪਣੀ ਜੱਦੋ-ਜਹਿਦ, ਆਪਣੀ ਕੁਰਬਾਨੀ ਕਰਕੇ ਉਦੋਂ ਇਹ ਸਿਧਾਂਤ ਜਿਹੜਾ ਲਾਗੂ ਕਰਵਾਇਆ। ਪਰ ਅੱਜ ਉਹ ਅਸੀਂ ਦੇਖਦੇ ਹਾਂ ਕਿ ਉਹ ਸਰਕਾਰਾਂ ਨੇ ਉਹਦੀ ਗਿੱਚੀ ਨੱਪੀ ਹੋਈ ਹੈ। ਅੱਜ ਅਸੀਂ ਇਹ ਇਹ ਸ਼ਿੱਦਤ ਨਾਲ, ਜਜ਼ਬੇ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਇਸ ਧਰੋਹਰ ਨੂੰ ਬਚਾ ਸਕਦੇ ਹਾਂ। ਸਾਨੂੰ ਯਕੀਨ ਅਸੀਂ ਬਚਾ ਸਕਦੇ ਹਾਂ ਤੇ ਆਉਣ ਵਾਲੀਆਂ ਨਸਲਾਂ ਤੁਹਾਨੂੰ ਯਾਦ ਕਰਨਗੀਆਂ।